ਹੁਣ ਬੜੇ ਪਿਆਰ ਨਾਲ ਪੁੱਛੀਂ, ਕਾਹਲੀ ਨਾ ਪਵੀਂ।
ਫਿਰ ਜੇ ਕੋਈ ਇਹੋ ਜਿਹੀ ਗੱਲ ਹੋ ਗਈ ਤੇ ਮੈਂ ਕੀ ਕਰੂੰਗੀ?
ਉਹਦਾ ਵੀ ਹੱਲ ਨਿਕਲ ਜਾਊਗਾ। ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਈ ਜੀ।
ਆ ਗਈ? ਆ ਜਾ, ਬਹਿ ਜਾ, ਬਹਿ ਜਾ।
ਕੀ ਗੱਲ ਹੋਈ ਮੰਮੀ?
Shammi, ਛੱਡ ਗਈ ਵਿਮਲ ਨੂੰ?
ਹਾਂਜੀ, ਮੈਂ ਤੇ ਆਉਂਦੀ ਪਈ ਸੀ ਪਹਿਲੇ, ਪਹਿਲੇ ਤੁਰ ਪਈ ਸੀ ਮੈਂ ਘਰੋਂ। ਕੀ ਹੋਇਆ? ਠੀਕ ਨਹੀਂ ਹੋ ਤੁਸੀਂ?
Shammi, ਪਹਿਲੇ ਮੈਨੂੰ ਇੱਕ ਗੱਲ ਦੱਸ, ਤੂੰ ਆਪਣੀ ਸੱਸ ਨੂੰ ਦੱਸ ਕੇ ਆਈ ਹੈ?
ਹਾਂਜੀ ਮੰਮੀ, ਕਿਉਂ?
ਅਮਨ ਨੂੰ ਪਤਾ ਹੈ?
ਹਾਂਜੀ, ਪਤਾ ਉਹਨਾਂ ਨੂੰ। ਉਹ ਤੇ ਘਰੇ ਨਹੀਂ ਹੈਗੇ, ਗਏ ਹੋਏ ਆ ਕਿਤੇ।
ਅਮਨ ਘਰ ਨਹੀਂ ਹੈਗਾ?
ਨਾ, ਉਹ ਗਏ ਹੋਏ ਕੰਮ ਆ ਕਿਤੇ। ਕੀ ਗੱਲ ਹੋਈ? ਕੋਈ ਫੋਨ ਆਇਆ ਮੰਮੀ ਜੀ ਦਾ?
Shammi, ਹਜੇ ਵੀ ਮੈਨੂੰ ਸੱਚ ਸੱਚ ਦੱਸ ਦੇ, ਜੋ ਕੁਛ ਵੀ ਮੈਨੂੰ ਅਜੇ ਵੀ ਦੱਸ ਦੇ।
ਤਾਈ ਜੀ, ਕੋਈ ਗੱਲ ਹੋਈ ਆ?
ਗੱਲ ਕੀ ਹੋਣੀ ਆ? ਜੋ ਹੈਗੀ ਉਹ ਸਾਹਮਣੇ ਹੀ ਆਉਣੀ ਆ, ਜੋ ਗੱਲ ਹੋਈ। ਤੂੰ ਉਦਣ ਵੀ ਗਈ ਹੈ ਤੇ ਮੈਂ ਤੈਨੂੰ ਆਂਦੀ ਰਹੀ ਨਾ ਸੱਸ ਨਾਲ ਗੱਲ ਕਰਾ, ਤੂੰ ਨਹੀਂ ਨਾ ਕਰਾਈ। ਮੈਂ ਕਿਹਾ ਅਮਨ ਦਾ ਫੋਨ ਨਹੀਂ, ਅਮਨ ਬਾਹਰ ਗਿਆ ਹੈ, ਬਾਹਰ ਗਿਆ ਹੈ। ਅੱਜ ਹੁਣ ਫੇਰ ਤੂੰ ਆਹਨੀ ਬਾਹਰ ਗਿਆ। ਉਹ ਬਾਹਰ ਗਿਆ ਕਿ ਫੋਨ ਵੀ ਬਾਹਰ ਚਲ ਗਿਆ ਵਾ? ਫੋਨ ਤੇ ਕਰ ਹੀ ਸਕਦਾ ਨਾ।
ਮੰਮੀ, ਘਰੋਂ ਫੋਨ ਆਇਆ ਕੋਈ? ਦੱਸੋ, ਘਰੋਂ ਸੱਸ ਦਾ ਫੋਨ ਆਇਆ ਵਾ? ਅਮਨ ਦਾ ਫੋਨ ਆਇਆ?
Shammi.
ਤਾਈ ਜੀ ਨੇ ਕੁਛ ਕਿਹਾ?
ਤਾਈ ਜੀ ਤੁਹਾਡੇ ਲਾਗੇ ਬੈਠੀ ਹੈ, ਤਾਈ ਜੀ ਨੇ ਤੁਹਾਡੀ ਵੈਰਨ ਹੈ ਕਿ ਤਾਈ ਜੀ ਕੁਛ ਕਹੂਗੀ? ਤਾਈ ਜੀ ਸਹੀ ਰਸਤਾ ਹੀ ਦੱਸੂਗੀ, ਮਾੜਾ ਨਹੀਂ ਦੱਸਦੀ ਤਾਈ ਜੀ। ਭੱਜੀਆਂ ਬਾਹਾਂ ਗਲ ਨੂੰ ਹੀ ਆਉਂਦੀਆਂ ਹੁੰਦੀਆਂ ਵਾ।
ਤੇਰੀ ਤਾਈ ਅੱਜ ਕੁਝ ਸੁਣ ਕੇ ਆਏ ਨੇ ਬਾਹਰੋਂ।
ਕੀ ਸੁਣ ਕੇ ਆਏ ਨੇ ਮੰਮੀ?
ਤੂੰ ਪੁੱਛ ਇਹਨਾਂ ਕੋਲੋਂ।
ਬੋਲੋ ਤਾਈ ਜੀ, ਕੀ ਹੋਇਆ? ਕੀ ਗੱਲ ਹੋਈ ਆ? ਕੀ ਦੱਸਿਆ ਤੁਸੀਂ ਮੰਮੀ ਨੂੰ?
ਪੁੱਤ, ਪਹਿਲੇ ਤੂੰ ਤੇ ਦੱਸ ਤੂੰ ਕਿਵੇਂ ਆਈ ਹੈ, ਫੇਰ ਹੀ ਆਪਾਂ ਤੈਨੂੰ ਅੱਗੇ ਦੱਸੀਏ ਨਾ।
ਕੁਝ ਨਹੀਂ ਤਾਈ ਜੀ, ਮੈਂ ਤੇ ਵੈਸੇ ਆਈ ਆ 2-4 ਦਿਨ।
ਤੂੰ ਸੱਸ ਨਾਲ ਲੜ ਕੇ, ਅਮਨ ਨਾਲ ਲੜ ਕੇ ਤੇ ਆਈ ਹੈ ਨਾ?
ਮੈਂ ਕਿਉਂ ਲੜੂੰਗੀ ਸੱਸ ਨਾਲ?
ਤੇ ਫਿਰ ਤੂੰ ਇੰਨਾ ਚਿਰ ਅਮਨ ਕਿੱਥੇ ਚਲ ਗਿਆ ਬਾਹਰ? ਅੱਗੇ ਤੇ ਨਹੀਂ ਜਾਂਦਾ
ਉਹ ਤੇ ਕੰਮ ਗਏ ਆ, ਕੰਮ ਗਏ ਨੇ।
ਤੇ ਨਾ ਤੇਰੀ ਸੱਸ ਨੇ ਫੋਨ ਕੀਤਾ, ਨਾ ਅਮਨ ਨੇ ਫੋਨ ਕੀਤਾ, ਕਿਉਂ? ਇਹ ਕਾਰਨ ਕੀ ਹੈ? ਕੋਈ ਤਾਂ ਕੋਈ ਫੋਨ ਕਰੇ, ਨੂੰਹ ਧੀ ਨੂੰ, ਨੂੰਹ ਧੀ ਪੇਕੇ ਆਉਂਦੀ ਹੈ ਤੇ ਫੋਨ ਤੇ ਆਉਂਦੇ ਮਗਰੋਂ, ਅਗਲੇ ਮਿਲਣ ਵੀ ਆਉਂਦੇ ਆ, ਤੇ ਕੋਈ ਪਹੁੰਚਿਆ ਹੀ ਨਹੀਂ, ਨਾ ਫੋਨ ਆਇਆ।
ਤੁਸੀਂ ਏਦਾਂ ਕਿਉਂ ਕਹਿਣ ਡੇ ਜੇ? ਜੇ ਕਿਸੇ ਦਾ ਫੋਨ ਆਇਆ ਤੇ ਮੈਨੂੰ ਦੱਸੋ, ਕੀ ਬੁਝਾਰਤਾਂ ਪਾਉਣ ਡੇ ਜੇ ਤਾਈ ਜੀ ਤੁਸੀਂ?
ਫੋਨ ਨਹੀਂ ਆਇਆ, ਮੈਂ ਉੱਥੇ ਸੇਵਾ ਕਰਦੀ ਸਾਂ, ਠੀਕ ਹੈ ਨਾ, ਉਹ ਮੇਰੀ ਫਰੈਂਡ ਬਣੀ ਸੀਗੀ, ਤੇ ਉਹ ਆਂਦੀ ਸੀ ਮੈਂ ਆਪਣੀ ਕੁੜੀ ਦਾ ਰਿਸ਼ਤਾ ਕਰਾਉਣਾ ਵਾ ਦੀਦੀ, ਤੇ ਮੈਂ ਨਾ ਮੁੰਡਾ ਲੱਭਿਆ ਵਾ, ਤੇ ਤੁਸੀਂ ਨਾ ਮੁੰਡਾ ਮੈਂ ਵੇਖੋ, ਮੇਰਾ ਜਵਾਈ ਸੋਹਣਾ ਵਾ। ਤੇ ਜਦੋਂ ਉਹਨੇ ਫੋਟੋ ਵਿਖਾਈ, ਪਤਾ ਕਿਹਦੀ ਸੀ? ਅਮਨ ਦੀ। ਮੇਰੇ ਤੇ ਜ਼ਮੀਨ ਪੈਰਾਂ ਥੱਲੋਂ ਨਿਕਲ ਗਈ ਤੇ ਮੈਂ ਤੇ ਗੂੰਗੀ ਵੱਟੀ ਹੋ ਕੇ ਘਰ ਨੂੰ ਆ ਗਈ। ਤੇ ਉਹੀ ਗੱਲ ਮੈਂ ਇਹਨੂੰ ਪੁੱਛਣ ਆਈ ਵੀ ਕੁੜੀ ਦੱਸਦੀ ਕੁਛ ਕਿ ਨਹੀਂ ਦੱਸਦੀ, ਉਹ ਲੜ ਕੇ ਆਈ ਉਹ।
Shammi.
ਤੇ ਤੂੰ ਅਜੇ ਵੀ ਨਹੀਂ ਸਹੀ ਦੱਸਣ ਡਈ।
ਅਜੇ ਵੀ ਦੱਸ ਦੇ ਪੁੱਤ, ਅਜੇ ਵੀ ਦੱਸ ਦੇ।
ਹਜੇ ਵੀ ਕੁਛ ਨਹੀਂ ਵਿਗੜਿਆ। ਦੱਸ, ਜਿਹੜੀ ਵੀ ਗੱਲ ਹੈ ਦੱਸ, ਆਪਣੇ ਦਿਲ 'ਚ ਗੱਲਾਂ ਨਾ ਰੱਖ। ਤੇਰੀ ਮਾਂ ਤੇਰੇ ਨਾਲ ਹੈ, ਮੈਂ ਤੇਰੇ ਨਾਲ ਖੜੀ ਹਾਂ। ਤੂੰ ਆਪਣੇ ਆਪ ਨੂੰ ਕੱਲਾ ਕਿਉਂ ਸਮਝਦੀ ਹੈ ਕਿ ਮੈਂ ਕੱਲੀ ਹਾਂ? ਤੂੰ ਦੱਸ ਮੈਨੂੰ।
ਅਸੀਂ ਤੇਰੇ ਨਾਲ ਆ ਪੁੱਤ, ਜੇ ਦੱਸੇਂਗੀ ਤੇ ਫੇਰ ਹੀ ਕੋਈ ਮਸਲਾ ਹੱਲ ਹੋਊਗਾ। ਤੂੰ ਆਖੇਂਗੀ ਮੈਂ ਤਾਈ ਨੂੰ ਨਹੀਂ ਦੱਸਣਾ, ਮੰਮੀ ਨੂੰ ਦੱਸਣਾ, ਮੰਮੀ ਨੂੰ ਨਹੀਂ ਦੱਸਣਾ, ਤਾਈ ਨੂੰ ਦੱਸਣਾ, ਇਹ ਸਭ ਕੁਝ ਸਾਹਮਣੇ ਹੀ ਆਉਣਾ।
ਤਾਈ ਜੀ, ਤੁਹਾਨੂੰ ਪੱਕਾ ਪਤਾ ਕਿ ਫੋਟੋ ਅਮਨ ਦੀ ਸੀ?
ਹਾਂ। ਤੇ ਜੇ ਨਾ ਅਮਨ ਹੁੰਦਾ ਤੇ ਮੈਂ ਉੱਥੇ ਕੋਈ ਬੋਲਦੀ ਨਾ, ਮੈਂ ਗੂੰਗੀ ਥੋੜੀ ਹੋ ਜਾਣਾ ਸੀ। ਉੱਥੇ ਤੇ ਮੈਂ ਗੂੰਗੀ ਹੋ ਗਈ, ਮੇਰੀ ਤਾਂ ਆਵਾਜ਼ ਹੀ ਨਿਕਲੀ ਨਹੀਂ ਕੋਈ।
ਤੂੰ ਛੇਤੀ ਦੱਸ ਕੀ ਗੱਲ ਹੈ? ਬਸ ਹੁਣ ਬਹੁਤ ਹੋ ਗਿਆ, ਬਸ ਤੂੰ ਫਟਾਫਟ ਜੇ ਤੂੰ ਚਾਹਨੀ ਹੈ ਨਾ, ਜੇ
ਕੀ ਪਤਾ ਤੇਰੇ ਮਗਰੋਂ ਕੀ ਕੀ ਪਲਾਨਿੰਗ ਬਣਾ ਕੀ ਕੀ ਨਹੀਂ ਬਣਾਉਣ ਡੇ।
ਇੱਕ ਮਿੰਟ ਤਾਈ ਜੀ।
ਚਾਹਨੀ ਨਾ ਕਿ ਮੈਂ ਹੁਣੇ ਤੇਰੀ ਉਹ ਸੱਸ ਨੂੰ ਫੋਨ ਨਾ ਲਾਵਾਂ ਜਾਂ ਮੈਂ ਫੋਨ ਨਾ ਕਰਾਂ, ਤੂੰ ਬਸ ਮੈਨੂੰ ਫਟਾਫਟ ਦੱਸ।
ਓਹੋ ਮੰਮੀ। ਮੇਰੀ ਤਾਈ ਜੀ ਨੂੰ ਕੋਈ ਭੁਲੇਖਾ ਲੱਗਾ ਹੋਣਾ ਵਾ, ਇਦਾਂ ਦਾ ਕੁਝ ਵੀ ਨਹੀਂ ਹੋਇਆ।
ਸ਼ਮੀ, ਉਹ ਬੱਚੇ ਨੇ।
ਮੰਮੀ, ਕੁਝ ਨਹੀਂ ਹੋਇਆ।
ਮੈਂ ਤੇਰੀ ਦੁਸ਼ਮਣ ਹਾਂ ਕਿ ਤੇਰੇ ਮੈਨੂੰ ਭੁਲੇਖਾ ਲੱਗੂਗਾ ਤੇ ਮੈਂ ਆ ਕੇ ਸਿਮਰਨ ਨੂੰ ਦੱਸੂਗੀ? ਮੈਂ ਕੋਈ ਦੁਸ਼ਮਣ ਆ?
ਸ਼ਮੀ, ਮੈਨੂੰ ਕਾਹਲੀਆਂ ਪੈਣ ਲੱਗ ਪਈਆਂ ਨੇ, ਮੈਨੂੰ ਫਟਾਫਟ ਦੱਸ ਜਿਹੜੀ ਵੀ ਗੱਲ ਹੈ।
ਸਾਡੀ ਕੱਲੀ ਕੱਲੀ, ਸਾਨੂੰ ਟੈਨਸ਼ਨ ਆ।
ਨਹੀਂ ਤੇ ਮੈਂ ਚਲੀ ਜਾਣਾ
ਭਾਵੇਂ ਤੂੰ ਧੀ ਉਹਦੀ ਆ, ਪਹਿਲੋਂ ਮੇਰੀ ਆ, ਲੱਗੀ ਆ ਤੇ ਆਈ ਆ।
ਛੇਤੀ ਦੱਸ, ਨਹੀਂ ਤੇ ਮੈਂ ਹੁਣੇ ਚਲੀ ਜਾਣਾ ਈ ਉਧਰ। ਜਿਹੜੀ ਗੱਲ ਹੋਏਗੀ ਮੈਨੂੰ ਸਾਰਾ ਪਤਾ ਲੱਗ ਜਾਏਗੀ।
ਜੇ ਅਸੀਂ ਕੁਛ ਹੁੰਦੇ ਨਾ ਤੇ ਮੈਂ ਇੱਥੇ ਕੀ ਕਰਨ ਆਉਣਾ ਸੀ? ਉਹਦੇ ਨਾਲ ਜ਼ਿਆਦਾ ਪੀੜ ਮੈਨੂੰ ਆ।
ਬੋਲ, ਛੇਤੀ ਕਰ ਬਸ।
ਮੰਮੀ, ਮੇਰੀ ਗੱਲ ਸੁਣੋ, ਕੁਝ ਵੀ ਨਹੀਂ ਹੋਇਆ ਇਦਾਂ ਦਾ। ਮੈਂ ਤੇ ਉਦਾਂ ਹੀ ਦੋ ਚਾਰ ਦਿਨ ਆਈ ਆ, ਸਵੇਰੇ ਮੈਂ ਆਪਣੇ ਘਰ ਚਲ ਜਾਣਾ ਵਾ। ਤਾਈ ਜੀ ਤੇ ਐਵੇਂ ਡਏ ਆ। ਮੰਮੀ, ਪਾਣੀ ਲਿਆਵਾਂ ਮੈਂ? ਬੋਲੋ।
ਕੁੜੀ ਇਹ ਗੱਲ ਸੁਣਨ ਨਹੀਂ ਦਿੰਦੀ, ਕੁੜੀ ਮੰਨਦੀ ਨਹੀਂ ਪਈ, ਕਿਸੇ ਦੀ ਗੱਲ ਹੀ ਨਹੀਂ ਸੁਣਦੀ ਕੁੜੀ ਇਹ।
ਮੈਂ ਤੁਹਾਨੂੰ
ਆਪਣੀਆਂ ਹੀ ਮਾਰੀ ਜਾਂਦੀ, ਮੰਮੀ ਜੀ ਮੈਂ ਕੁਛ ਨਹੀਂ ਕਰਕੇ ਆਈ, ਮੰਮੀ ਜੀ ਮੈਂ ਸਵੇਰੇ ਚੱਲ ਜਾਣਾ। ਆਹੇ ਤੂੰ ਇੰਨਾ ਟੱਚਾ ਭਰ ਕੇ ਲਿਆਈ, ਸਵੇਰੇ ਜਾਣ ਵਾਸਤੇ ਲਿਆਈ ਹੈ? ਚਲੀ ਜਾਣਾ ਤੇ ਕੁਛ ਪਤਾ ਤੇ ਲੱਗੇ। ਨਾ ਅਮਨ ਦਾ ਫੋਨ ਆਇਆ, ਨਾ ਤੇਰੀ ਸੱਸ ਦਾ ਫੋਨ ਆਇਆ, ਨਾ ਕੋਈ ਸੁਨੇਹਾ ਆਇਆ, ਨਾ ਲੈਣਾ ਨਾ ਦੇਣਾ। ਉਹ ਤੂੰ ਉਹਨੂੰ ਛੱਡਣ ਚੱਲ ਗਈ, ਦੋਵੇਂ ਜਣੀਆਂ ਇਕੱਠੀਆਂ ਆ ਗਈਆਂ ਤੁਸੀਂ
ਤਾਈ ਜੀ, ਤੁਹਾਨੂੰ ਪਤਾ ਵਾ ਅਮਨ ਦਾ ਫੋਨ ਨਹੀਂ ਆਇਆ? ਮੈਨੂੰ ਤੇ ਫੋਨ ਆਉਂਦਾ ਵਾ ਉਹਨਾਂ ਦਾ। ਲਿਆਓ, ਮੈਂ ਤੁਹਾਨੂੰ ਕਿੰਨੀਆਂ ਕਾਲਾਂ ਕੱਢ ਕੇ ਵਿਖਾਵਾਂ।
ਤੇ ਮੈਂ ਨਹੀਂ ਕਿਉਂ ਨੀ ਗੱਲ ਕਰਾਈ ਉਧਰ? ਮੈਂ ਗੱਲ ਕਹਿ ਕਰਾ, ਨਾ ਸੱਸ ਨਾਲ ਕਰਾਈ, ਨਾ ਉਹਦੇ ਨਾਲ ਕਰਾਈ ਤੂੰ।
ਮੈਂ ਨਾ ਹੁਣੇ ਤੇਰੀ ਸੱਸ ਨੂੰ ਫੋਨ ਕਰਦੀ ਹਾਂ।
ਓਹੋ ਮੰਮੀ।
ਮੈਂ
ਮੇਰੀ ਗੱਲ ਤਾਂ ਸੁਣ ਲਓ ਪਹਿਲੇ।
ਤੂੰ ਫੋਨ ਮੈਨੂੰ ਫੜਾ।
ਤਾਈ ਜੀ, ਮੈਨੂੰ ਸਾਹਿਲ ਦਾ ਤਿੰਨ ਵਾਰੀ ਫੋਨ ਆਇਆ ਰਸਤੇ 'ਚ, ਤੇ ਉਹ ਕਹਿਣ ਡਿਆ ਸੀ ਮੈਂ ਘਰ ਆ ਗਿਆ ਵਾਂ ਤੇ ਰੋਟੀ ਪਾਣੀ ਖਾਣਾ ਵਾ ਮੈਂ।
ਫਿਰ ਮੈਂ ਘਰ ਜਾਵਾਂ?
ਨਹੀਂ ਨਹੀਂ ਤਾਈ ਜੀ, ਮੈਂ ਉਹ ਨਹੀਂ ਗੱਲ ਕਰਨ ਡਈ। ਵੈਸੇ
ਵੀ ਮੰਮੀ ਨਿਕਲੂਗੀ, ਤਾਈ ਨਿਕਲੂਗੀ ਤੇ ਮੰਮੀ ਨਾਲ ਮੈਂ ਕੋਈ ਗੱਲ ਕਰੂੰਗੀ। ਤੇ ਪੁੱਤ ਉਹ ਮੇਰੇ ਸਾਹਮਣੇ ਆਉਣੀ ਆ, ਉਹ ਮੇਰੇ ਤੋਂ ਬਿਨਾਂ ਕੱਲੀ ਨਹੀਂ ਤੁਰਨ ਵਾਲੀ, ਮੈਨੂੰ ਦੱਸ ਕੇ ਤੁਰੂਗੀ ਉਹ।
ਤਾਈ ਜੀ, ਮੈਂ ਸੁਣਾ ਦਿੱਤਾ ਵਾ, ਜੋ ਉਹਨੇ ਮੈਨੂੰ ਸੁਣਾ ਦਿੱਤਾ ਮੈਂ ਤੁਹਾਨੂੰ ਦੇ ਦਿੱਤਾ।
ਉਹ ਤੂੰ ਸੁਨੇਹਾ ਜਿਹੜਾ ਤਰੀਕੇ ਨਾਲ ਦੇਣੀ, ਮੈਨੂੰ ਸਭ ਪਤਾ।
ਤੂੰ ਸੁਨੇਹਾ ਛੱਡ ਸ਼ਮੀ।
ਮੈਂ ਹੁਣੇ ਫੋਨ ਕਰਕੇ ਪੁੱਛ ਲੈਣੀ ਉਹਨੂੰ, ਸਾਹਿਲ ਨੂੰ, ਵੀ ਸਾਹਿਲ ਤੂੰ ਰੋਟੀ ਖਾਣ ਆਉਣਾ ਵਾ? ਰੋਟੀਆਂ ਤੇ ਪੱਕੀਆਂ ਪਈਆਂ, ਪਾ ਤੇ ਪੁੱਤ ਖਾ।
ਹਾਂ ਸਾਹਿਲ, ਕਿੱਥੇ ਆ ਪੁੱਤ? ਬਾਹਰ? ਤੇ ਕਦੋਂ ਤੱਕ ਆਉਣਾ? ਅੱਧਾ ਘੰਟਾ ਲੱਗ ਜਾਣਾ। ਪੁੱਤ, ਮੈਂ ਰੋਟੀ ਪਕਾਈ ਆ, ਆਏਗਾ ਤਾਂ ਖਾ ਲਈਂ, ਮੈਂ ਇੱਧਰ ਚਾਚੀ ਵੱਲ ਆਈ ਆ, ਠੀਕ ਹੈ ਨਾ? ਤੇ ਤੂੰ ਰੋਟੀ ਖਾ ਕੇ ਰੈਸਟ ਕਰਨੀ ਹੋ ਕਰ ਲਈਂ, ਨਹੀਂ ਕਰਨੀ ਹੋ ਤਾਂ ਤੂੰ ਵੀ ਆ ਜਾ ਫਿਰ। ਚਾਚੀ ਨਾਲ ਗੱਲਾਂ ਕਰ ਲਈਂ, ਤੂੰ ਵੀ ਦੋ ਚਾਰ ਬਹਿ ਜੀਂ। ਚੱਲ ਠੀਕ ਹੈ, ਜਦੋਂ ਤੇਰਾ ਜੀ ਕਰੂ ਆ ਜੀਂ, ਨਹੀਂ ਕਰਦਾ ਤਾਂ ਨਾ ਆਈਂ। ਚੱਲ, ਓਕੇ।
ਸ਼ਮੀ, ਬੋਲ ਪੁੱਤਰ, ਹੁਣ ਬੋਲ।
ਉਹ ਨਾ ਬੰਦੇ ਠੀਕ ਨਹੀਂ ਹੈਗੇ। ਮੈਂ ਤੁਹਾਨੂੰ ਦੱਸਣਾ ਸੀ ਮੰਮੀ, ਪਰ ਮੈਂ ਨਹੀਂ ਦੱਸ ਸਕੀ।
ਠੀਕ ਨਹੀਂ ਹੈਗੇ?
ਅੱਜ ਬੰਦੇ ਠੀਕ ਨਹੀਂ ਹੈਗੇ?
ਮੰਮੀ, ਪਹਿਲੇ ਮੇਰੀ ਗੱਲ ਸੁਣ ਲਓ ਤੁਸੀਂ। ਗੱਲ ਇਹ ਆ ਕਿ ਵੇਖੋ, ਮੈਂ ਸੋਚਿਆ ਸੀ ਅਮਨ ਬਹੁਤ ਚੰਗਾ ਵਾ ਤੇ ਮੰਮੀ ਜੀ ਹੁਣੀ ਵੀ ਸਾਰੇ ਬੜੇ ਚੰਗੇ ਆ, ਪਰ ਉਹ ਚੰਗੇ ਨਹੀਂ ਆ, ਉਹ ਲਾਲਚੀ ਲੋਕ ਆ ਮੰਮੀ। ਉਹ ਨਹੀਂ ਸਮਝਦੇ ਕਿਸੇ ਨੂੰ ਵੀ। ਉਹਨਾਂ ਦਾ ਜਿੰਨਾ ਮਰਜ਼ੀ ਘਰ ਭਰੀ ਜਾਓ, ਉਹ ਨਹੀਂ ਰੱਜਦੇ ਪਏ। ਆਪਾਂ ਬਹੁਤ ਕੁਝ ਦੇ ਕੇ ਵੇਖ ਲਿਆ ਮੰਮੀ, ਉਹਨਾਂ ਦੀ ਭੁੱਖ ਨਹੀਂ ਮਿਟਦੀ ਪਈ।
ਪੁੱਤ, ਤੂੰ ਲਵ ਮੈਰਿਜ ਕਰਵਾਇਆ ਵਾ, ਜੋ ਲਵ ਮੈਰਿਜ ਕਰਵਾਈ ਹੈ ਨਾ, ਉਹ ਇਸ ਤਰ੍ਹਾਂ ਹੀ ਕਰਦੇ ਹੁੰਦੇ ਆ, ਉਹ ਭੁੱਖੇ ਹੀ ਹੁੰਦੇ ਆ, ਉਹ ਮੰਗੀ ਜਾਂਦੇ ਹੁੰਦੇ ਆ। ਤੁਸੀਂ ਕਿਸੇ ਨੂੰ ਪੁੱਛਿਆ ਥੋੜੀ, ਬਿਨਾਂ ਪੁੱਛੇ ਹੀ ਤੁਸੀਂ ਵਿਆਹ ਕਰਾ ਲਿਆ ਸੀ। ਮੁੰਡਾ ਵੇਖ ਲਿਆ ਜੀ, ਚਲੋ ਮੇਰੀ ਮਰਜ਼ੀ ਆ, ਮੰਮੀ ਮੇਰਾ ਵਿਆਹ ਕਰ ਦੇ, ਕਰ ਦਿੱਤਾ ਉਹਨਾਂ ਨੇ। ਹੁਣ ਉਹਨਾਂ ਨੇ ਇਹੋ ਕੁਛ ਹੀ ਕਰਨਾ ਹੈ, ਉਹਨਾਂ ਨੇ ਲਾਲਚੀ ਵਿਖਾਉਣੀ ਆ, ਉਹਨਾਂ ਤਾਂ ਚੀਜ਼ਾਂ ਹੀ ਮੰਗਣੀਆਂ ਤੁਹਾਡੇ ਕੋਲ ਵੀ ਆਹ ਵੀ ਲੈ ਆ, ਆਹ ਵੀ ਲੈ ਆ, ਆਹ ਵੀ ਲੈ ਆ, ਇਹੋ ਕੁਛ ਹੁੰਦਾ ਨਾ। ਅੱਗੇ ਤਾਂ ਤੁਸੀਂ ਚੁੱਪਚਾਪ ਰਿਸ਼ਤਾ ਕਰ ਲਿਆ, ਚੋਰੀ ਚਾਰੀ ਕਰ ਲਿਆ, ਜੋ ਮਨ ਹੋਇਆ ਕਰਤਾ। ਫਿਰ ਤਾਂ ਸਾਹਮਣੇ ਆਉਣਾ, ਹੁਣ ਆਈਆਂ ਨਾ ਮੇਰੇ ਸਾਹਮਣੇ ਗੱਲਾਂ। ਹੁਣ ਮੈਨੂੰ ਲਿਆਈ ਨਾ ਬਾਹਰੋਂ ਸੁਣਾ ਵੀ ਇਸ ਤਰ੍ਹਾਂ ਦੀ ਗੱਲ ਸੁਣਦੀ ਪਈ ਆ। ਤੁਹਾਨੂੰ ਕੀ ਪਤਾ ਲੱਗਣਾ, ਤੁਹਾਨੂੰ ਤਾਂ ਕੋਈ ਪਤਾ ਨਹੀਂ ਲੱਗਣਾ। ਕਰੋ ਆਪਣੀ ਮਰਜ਼ੀ ਹੁਣ ਜੋ ਕਰਨਾ। ਮੈਂ ਚੱਲੀ ਜੇ।
ਸ਼ਮੀ, ਤੂੰ ਦੱਸ ਕੀ ਗੱਲ ਹੈ? ਸੱਚ ਬੋਲ, ਪਰ ਗੱਲ ਕੀ ਹੈ? ਤੂੰ ਮੇਰੇ ਤੋਂ ਹੁਣ ਨਹੀਂ ਕੋਈ, ਮੈਂ ਤੈਨੂੰ ਇੰਨੇ ਟਾਈਮ ਦੀ ਕਹਿੰਦੀ ਆਈ ਹਾਂ ਨਾ, ਸ਼ਮੀ ਕੋਈ ਗੱਲ ਹੈ, ਸ਼ਮੀ ਕੋਈ ਗੱਲ ਹੈ, ਸ਼ਮੀ ਕੋਈ ਗੱਲ ਹੈ।
ਮੰਮੀ, ਮੈਂ ਤੁਹਾਡੇ ਕੋਲ ਤਾਂ ਇਹ ਸਾਰਾ ਕੁਝ ਛੁਪਾਇਆ, ਮੈਂ ਤੁਹਾਨੂੰ ਦੁੱਖ ਨਹੀਂ ਦੇਣਾ ਚਾਹੁੰਦੀ ਸੀ। ਸਮਝੋ ਮੇਰੀ ਗੱਲ, ਮੈਂ ਵੈਸੇ ਨਹੀਂ ਲੁਕਾਉਂਦੀ ਰਹੀ ਤੁਹਾਡੇ ਤੋਂ।
ਤੇ ਹੁਣ ਮੈਨੂੰ ਸੁੱਖ ਮਿਲਿਆ।
ਮੰਮੀ, ਪਰ ਮੈਨੂੰ ਨਹੀਂ ਪਤਾ ਕਿ ਇੱਥੋਂ ਤੱਕ ਅੱਪੜਨਗੇ ਕਿ ਰਿਸ਼ਤਾ ਲੱਭਣ ਤੁਰ ਪਏ ਆ। ਇਹਨਾਂ ਨੂੰ ਮੈਂ ਲੱਭਾਉਣੀ ਆ ਰਿਸ਼ਤਾ।
ਤੂੰ ਮੈਨੂੰ ਸਾਰੀ ਗੱਲ ਦੱਸ, ਹੈ ਕੀ?
ਮੰਮੀ, ਤੁਸੀਂ ਗੱਡੀ ਲੈ ਕੇ ਦਿੱਤੀ ਅਮਨ ਨੂੰ, ਜਦੋਂ ਪੈਸੇ ਮੰਗਦਾ ਰਿਹਾ ਤੁਸੀਂ ਉਦੋਂ ਭੇਜਦੇ ਰਹੇ। ਮੇਰੀ ਸੱਸ ਇੰਨੀ ਲਾਲਚੀ ਹੈ ਨਾ, ਕਦੀ ਕਿਸੇ ਚੀਜ਼ ਦੀ ਡਿਮਾਂਡ ਕਰਦੀ ਹੈ ਕਿ ਲੈ ਕੇ ਆ, ਕਦੀ ਕਿਸੇ ਚੀਜ਼ ਦੀ। ਚੱਲ ਮੈਂ ਉਹ ਵੀ ਖੜਦੀ ਰਹੀ, ਮੈਨੂੰ ਕੋਈ ਫਰਕ ਨਹੀਂ ਉਹਦੇ ਨਾਲ। ਮੰਮੀ, ਤੁਸੀਂ ਮੈਨੂੰ ਇੰਨਾ ਗਹਿਣਾ ਪਾਇਆ, ਮੇਰਾ ਸਾਰਾ ਗਹਿਣਾ ਇਹਨਾਂ ਨੇ ਮੇਰੇ ਕੋਲ ਲੈ ਲਿਆ ਵਾ ਤੇ ਪਤਾ ਨਹੀਂ ਕਿੱਥੇ ਆ ਮੇਰਾ ਗਹਿਣਾ।
ਜਦ ਮਾਸੀ ਦੇ ਮੁੰਡੇ ਵਿਆਹ ਜਾਣਾ ਸੀ, ਮੈਂ ਇਹਨਾਂ ਕੋਲ ਆਪਣਾ ਗਹਿਣਾ ਮੰਗਿਆ। ਇਹਨਾਂ ਨੇ ਸਾਫ਼ ਮੈਨੂੰ ਕਿਹਾ, ਪਹਿਲੇ ਤੇ ਕਹਿੰਦੇ ਕਿ ਕੋਈ ਗੱਲ ਨਹੀਂ, ਆਪਾਂ ਕਢਾ ਕੇ ਲਿਆ ਦਾਂਗੇ ਗਹਿਣਾ ਤੇ ਲੋਕਰ 'ਚ ਜਮ੍ਹਾਂ ਕਰਾਇਆ ਵਾ, ਕਿਉਂਕਿ ਮੈਂ ਅਮਨ ਨੂੰ ਦਿੱਤਾ ਸੀ ਸਾਰਾ। ਤੇ ਇਹਨਾਂ ਨੇ ਮੰਮੀ ਨਕਲੀ ਗਹਿਣਾ ਬਣਾਤਾ ਸਾਰਾ, ਉਹ ਮੈਨੂੰ ਨਕਲੀ ਦੇ ਦਿੱਤਾ। ਜਦ ਮੈਂ ਸੁਨਿਆਰੇ ਕੋ ਗਈ ਤੇ ਉਹ ਸਾਰਾ ਗਹਿਣਾ ਨਕਲੀ ਸੀ। ਉਹ ਮੈਨੂੰ ਕਹਿੰਦਾ, ਇਹ ਤੇ ਮੇਰੀ ਦੁਕਾਨ ਦਾ ਸੈੱਟ ਹੀ ਨਹੀਂ ਹੈਗਾ, ਇਹ ਤੁਸੀਂ ਕਿੱਥੋਂ ਲੈ ਕੇ ਆਏ ਹੋ? ਮੰਮੀ, ਉੱਥੇ ਵੀ ਮੈਂ ਸ਼ਰਮਿੰਦੀ ਹੋ ਗਈ, ਪਾਣੀ ਪਾਣੀ ਹੋ ਗਈ ਕਿ ਮੈਂ ਕੀ ਕਵਾਂ ਇਹਨੂੰ ਕਿ ਮੇਰੇ ਸਹੁਰੇ ਇਦਾਂ ਦੇ ਆ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਮੇਰੇ ਕੋਲ ਨਾ ਆਰਟੀਫਿਸ਼ਲ ਵੀ ਸੈੱਟ ਪਿਆ ਹੋਇਆ ਸੀ ਤੇ ਭਾਜੀ ਉਹ ਆ ਗਿਆ ਹੋਣਾ, ਚਲੋ ਕੋਈ ਗੱਲ ਨਹੀਂ। ਮੈਂ ਕੀ ਕੀ ਦੱਸਾਂ ਮੰਮੀ, ਉਹ ਤੇ ਇੱਥੋਂ ਤੱਕ ਚਾਹੁੰਦੇ ਆ ਕਿ ਜੋ ਕੁਝ ਵੀ ਇੱਥੇ ਮੇਰਾ ਬਣਦਾ ਵਾ, ਸਾਰਾ ਕੁਝ ਮੈਂ ਹੁਣੇ ਲੈ ਆਵਾਂ ਉੱਥੇ, ਸਭ ਹਿੱਸਾ ਹੁੱਸਾ। ਮੇਰਾ ਕਿਹੜਾ ਕੋਈ ਭਰਾ ਵਾ ਸਾਂਭਣ ਵਾਲਾ? ਜੋ ਕੁਝ ਹੈਗਾ ਬਸ ਮੇਰਾ ਹੀ ਆ। ਉਹ ਸਬਰ ਨਹੀਂ ਕਰਦੇ ਮੰਮੀ, ਬਹੁਤ ਲਾਲਚੀ ਆ। ਉਹਨਾਂ ਨੂੰ ਇਹ ਆ ਕਿ ਮਾਂ ਨੂੰ ਕੱਢੀਏ ਬਾਹਰ ਤੇ ਸਾਰਾ ਕੁਝ ਆਪ ਸਾਂਭੀਏ, ਜੋ ਮੈਨੂੰ ਨਹੀਂ ਮਨਜ਼ੂਰ ਮੰਮੀ। ਮੈਂ ਇਦਾਂ ਨਹੀਂ ਹੋਣ ਦੇਣਾ।
ਸ਼ਮੀ,
ਜਿੰਨਾ ਚਿਰ ਮੇਰੀ ਮਾਂ ਬੈਠੀ ਆ, ਉਹ ਸਭ ਕਾਸੇ ਦੀ ਮਾਲਕ ਆ।
ਮੈਂ ਤੈਨੂੰ ਕਹਿੰਦੀ ਸੀ ਨਾ, ਇਹ ਬੰਦੇ ਅੱਛੇ ਨਹੀਂ ਹੁੰਦੇ। ਪਰ ਤੂੰ ਕੀ ਕਹਿੰਦੀ ਸੀ ਮੈਨੂੰ? ਮੰਮਾ, ਮੈਨੂੰ ਇਤਬਾਰ ਹੈ ਇਹਨਾਂ ਤੇ, ਅਮਨ ਵਰਗਾ ਮੁੰਡਾ ਨਹੀਂ ਹੋ ਸਕਦਾ। ਆ ਇਹ ਮੁੰਡਾ, ਏਦਾਂ ਦਾ ਮੁੰਡਾ, ਇਹਨੂੰ ਤੂੰ ਪਿਆਰ ਕਿ ਨਹੀਂ?
ਮੰਮੀ,
ਇਹ ਤੈਨੂੰ ਪਿਆਰ ਕਰਦਾ ਸੀ? ਜਿਹੜਾ ਪਿਆਰ ਕਰਦਾ ਉਹ ਦੁੱਖ ਨਹੀਂ ਦਿੰਦਾ, ਤੇ ਉਹਨਾਂ ਨੇ ਤੈਨੂੰ ਦੁੱਖ ਹੀ ਦਿੱਤੇ। ਤੇ ਸਭ ਤੋਂ ਵੱਡਾ ਗਲਤੀ, ਕਸੂਰ ਤੇਰਾ, ਜਿੰਨੇ ਸਹਿਆ। ਤੂੰ ਮੈਨੂੰ ਉਸ ਟਾਈਮ ਆਂਦੀ ਸੀ ਘਰ, ਮੈਂ ਤੈਨੂੰ ਮਿਲਦੀ ਸੀ, ਪਰ ਤੂੰ ਮੈਨੂੰ ਕਿਉਂ ਨਹੀਂ ਦੱਸਿਆ? ਮੈਂ ਤੈਨੂੰ ਪੁੱਛਦੀ ਰਹੀ ਨਾ। ਹੁਣ ਦੁਨੀਆ ਤਮਾਸ਼ਾ ਵੇਖੇਗੀ ਬਾਹਰ ਖਲੋ ਕੇ।
ਮੰਮੀ, ਕੋਈ ਤਮਾਸ਼ਾ ਨਹੀਂ ਵੇਖੇਗੀ ਦੁਨੀਆ। ਤੁਹਾਡੀ ਧੀ ਬਹੁਤ ਸਟਰੋਂਗ ਆ, ਤੁਹਾਨੂੰ ਪਤਾ ਵਾ ਨਾ?
ਸਟਰੋਂਗ ਹੈ। ਮੰਮੀ, ਇਹ ਉੱਥੋਂ ਸਮਾਨ ਚੁੱਕਿਆ, ਤੇਰੀ ਤਾਈ ਨੇ ਉਸੇ ਦਿਨ ਕਹਿਤਾ, ਕਹਿੰਦੀ ਇੰਨੀ ਇੰਨੀ ਵੱਡੀਆਂ ਟੈਚੀਆਂ ਲੈ ਕੇ ਆਈ ਹੈ। ਮੈਂ ਕਿਹਾ ਨਹੀਂ, ਹੁਣ ਵੀ ਉਹ ਕਹਿੰਦੇ ਪਏ ਸੀ। ਉਹ ਸ਼ਮੀ, ਤੂੰ ਉਹਨੂੰ ਪਾਗਲ ਸਮਝਦੀ? ਤੈਨੂੰ ਉਹ ਪਾਗਲ ਲੱਗਦੀ?
ਮੰਮੀ, ਉਹ ਜੋ ਸੋਚਦੇ ਆ ਨਾ,
ਮੈਂ ਪਾਗਲ ਆ ਮੈਨੂੰ ਪਾਗਲ ਬਣਾਇਆ ਸਾਰਿਆਂ ਰਲ ਕੇ।
ਜੋ ਸੋਚਦੇ ਆ ਨਾ, ਤਾਈ ਨੂੰ ਸੋਚਣ ਦੋ। ਮੰਮੀ, ਮੈਂ ਫੈਸਲਾ ਕਰ ਰਹੀ ਹਾਂ ਵਿਮਲ ਦੀਦੀ ਨਾਲ। ਮੈਂ ਭਾਬੀ ਦੀ ਵੀ ਸਲਾਹ ਲੈਣ ਗਈ ਸੀ।
ਤੁਸੀਂ ਆਪਸ ਵਿੱਚ ਹੀ ਨਾ ਬਸ ਜੋ ਫੈਸਲੇ ਨੇ ਨਾ, ਆਉਣ ਦੇ ਫੈਸਲੇ ਵੀ ਤੁਸੀਂ ਆਪੇ ਕਰੀ ਜਾਂਦੀਆਂ ਜੇ, ਜਾਣ ਦੇ ਫੈਸਲੇ ਵੀ ਤੁਸੀਂ ਆਪੇ ਕਰੀ ਜਾਂਦੀਆਂ ਜੇ। ਉੱਥੇ ਜੋ ਹੁੰਦਾ ਤੁਸੀਂ ਉਹ ਵੀ, ਫਿਰ ਮੈਨੂੰ ਕਿਉਂ ਦੱਸਦੀ ਨਹੀਂ?
ਮੰਮੀ।
ਫਿਰ ਮੈਨੂੰ ਹੁਣ ਕਿਉਂ ਦੱਸਦੀ ਪਈ ਹੈ? ਤੂੰ ਸਾਰੇ ਫੈਸਲੇ ਆਪੇ ਕਰ ਸਕਦੀ ਹੈ ਸ਼ੰਮੀ।
ਮੰਮੀ।
ਹਰ ਕੰਮ ਤੂੰ ਆਪੇ ਕਰ ਸਕਦੀ ਤੇ ਮੈਨੂੰ ਹੁਣ ਕਿਉਂ ਦੱਸਦੀ ਪਈ ਹੈ ਤੂੰ?
ਮੰਮੀ, ਮੈਨੂੰ ਗਲਤ ਨਾ ਸਮਝੋ।
ਮੈਂ ਤੁਹਾਨੂੰ ਤਾਂ ਨਹੀਂ ਦੱਸਿਆ ਕਿ ਤੁਹਾਨੂੰ ਬੜਾ ਦੁੱਖ ਲੱਗਣਾ ਵਾ। ਮੰਮੀ, ਮੈਂ ਇਹਨਾਂ ਨੂੰ ਖੁਦ ਸਵਾਰਨਾ ਚਾਹੁੰਦੀ ਆ।
ਨਹੀਂ ਤੇ ਕੀ ਮੈਂ ਮਰ ਜਾਵਾਂਗੀ?
ਨਹੀਂ ਮੰਮੀ।
ਮੈਂ ਮਰ ਜਾਊਂਗੀ? ਫਿਰ ਕੀ ਜੇ ਮਰ ਜਾਊਂਗੀ ਤੇ?
ਬੜੇ ਦੁੱਖ ਸਹਿਣ ਕੀਤੇ ਆ ਤੁਸੀਂ ਸਾਰੀ ਜ਼ਿੰਦਗੀ। ਮੈਂ ਤੁਹਾਨੂੰ ਦੁੱਖ ਨਹੀਂ ਦੇਣਾ ਚਾਹੁੰਦੀ ਮੰਮੀ।
ਤੇ ਹੁਣ ਮੈਨੂੰ ਸੁੱਖ ਮਿਲਦਾ ਪਿਆ? ਤੂੰ ਕੀ ਸਮਝਦੀ ਵੇ? ਤੇਰੀ ਤਾਈ ਮੈਨੂੰ ਇੰਨੀਆਂ ਗੱਲਾਂ ਕਰ ਗਈ ਆ, ਹੁਣ ਸਾਹਿਲ ਮੈਨੂੰ ਕਿਹੜਾ ਬੰਦਾ ਜਿਹੜੇ ਗੱਲਾਂ ਨਹੀਂ ਕਰੇਗਾ, ਕਿ ਮੈਨੂੰ ਉਦੋਂ ਸੁੱਖ ਮਿਲੇਗਾ? ਇਹ ਮੈਨੂੰ ਸਭ ਤੋਂ ਵੱਡਾ ਦੁੱਖ ਹੈ।
ਮੰਮੀ, ਨਹੀਂ ਗੱਲਾਂ ਕਰੇਗਾ ਤੁਹਾਨੂੰ ਕੋਈ। ਮੈਂ ਆਪੇ ਆਪਣਾ ਪਰਿਵਾਰ ਸਾਂਭਾਂਗੀ, ਆਪੇ ਸਾਰਾ ਕੁਝ ਹੈਂਡਲ ਕਰਾਂਗੀ।
ਜੇ ਤੂੰ ਪਰਿਵਾਰ ਸਾਂਭਣਾ ਹੁੰਦਾ ਤੇ ਤੂੰ ਆਉਣ ਤੋਂ ਪਹਿਲਾਂ ਮੈਨੂੰ ਦੱਸਦੀ, ਮੇਰੇ ਨਾਲ ਗੱਲ ਕਰਦੀ। ਮੈਂ ਉੱਥੇ ਵੀ ਗਈ, ਮੈਂ ਤੈਨੂੰ ਬਾਰ-ਬਾਰ ਪੁੱਛਦੀ ਰਹੀ ਹਾਂ। ਤੂੰ ਮੈਨੂੰ ਇਸ਼ਾਰਾ ਵੀ ਨਹੀਂ ਦਿੱਤਾ, ਜਿਹੜਾ ਕਿ ਮੇਰਾ ਦਿਲ ਕਹਿੰਦਾ ਸੀ ਕੋਈ ਨਾ ਕੋਈ ਗੱਲ ਹੈਗੀ, ਕੁਛ ਨਾ ਕੁਛ ਹੈਗਾ। ਜਿਸ ਦਿਨ ਅਮਨ ਨੇ ਦੁਕਾਨ ਮੰਗੀ ਸੀ, ਤੂੰ ਉਸ ਟਾਈਮ ਵੀ ਮੈਨੂੰ ਕਿਹਾ, ਬਾਅਦ ਵਿੱਚ ਤੂੰ ਆਪੇ ਹੀ ਕਿਹਾ, "ਨਹੀਂ ਮੰਮੀ, ਦੇ ਦਿਓ।"
ਮੰਮੀ, ਮੇਰੀ ਗੱਲ ਸੁਣ ਲਓ ਧਿਆਨ ਨਾਲ। ਮੈਂ ਨਹੀਂ ਚਾਹੁੰਦੀ ਕਿ ਤੁਸੀਂ ਉੱਥੇ ਜਾਓ ਤੇ ਬੋਲ ਬੁਲਾਰਾ ਕਰਕੇ ਆਓ ਉਹਨਾਂ ਸਾਰਿਆਂ ਨੂੰ, ਕਿਉਂਕਿ ਮੈਂ ਉਸੇ ਘਰ 'ਚ ਫੇਰ ਵਸਣਾ ਵਾ। ਮੈਂ ਉਹ ਘਰ ਛੱਡਣਾ ਨਹੀਂ ਆ। ਅਮਨ ਇਹ ਨਾ ਸੋਚੇ ਕਿ ਮੈਂ ਹੋਰ ਕੁੜੀ ਲੱਭ ਕੇ ਤੇ ਵਿਆਹ ਕਰਾ ਲੂੰਗਾ ਤੇ ਇਹਨੂੰ ਤਲਾਕ ਦੇ ਦੂੰਗਾ। ਮੰਮੀ, ਮੈਂ ਤਲਾਕ ਉਹਨੂੰ ਨਹੀਂ ਦੇਣਾ, ਮੈਂ ਉਸੇ ਘਰ 'ਚ ਹੀ ਵਸਣਾ ਵਾ।
ਅਜੇ ਤੂੰ ਉਹਨਾਂ ਤੋਂ ਕੋਈ ਆਸ ਰੱਖਦੀ ਹੈ ਅਜੇ ਵੀ? ਹੁਣ ਬਚਿਆ ਕੀ? ਕੀ ਪਿੱਛੇ ਰਹਿ ਗਿਆ ਜਿਹੜਾ ਹੁਣ ਤੂੰ ਕਰਨਾ? ਦੱਸ, ਕੀ ਰਹਿ ਗਿਆ?
ਮੰਮੀ, ਬੜਾ ਕੁਝ ਰਹਿ ਗਿਆ ਹੈ। ਮੈਂ ਤੁਹਾਨੂੰ ਕਿਹਾ ਹੈ ਨਾ, ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਸਾਰਾ ਕੁਝ ਠੀਕ ਕਰੂੰਗੀ। ਮੈਂ ਉਹਨਾਂ ਨੂੰ ਛੱਡਣਾ ਨਹੀਂ ਆ, ਮੈਂ ਉਸੇ ਘਰ 'ਚ ਵਸਣਾ ਚਾਹੁੰਦੀ ਆ।
ਉਸ ਬੰਦੇ ਨੂੰ, ਜਿਹੜਾ ਬੰਦਾ ਦੂਜਾ ਵਿਆਹ ਕਰਨ ਲੱਗਾ, ਉਹਨੂੰ ਕਹਿੰਦੀ ਪਈ ਤੂੰ?
ਮੰਮੀ, ਇੱਕ ਗੱਲ ਨੂੰ ਨਾ ਡੂੰਘਾਈ 'ਚ ਸੋਚਿਓ। ਚੱਲ ਮੈਂ ਤਲਾਕ ਦੇ ਦਿੰਨੀ ਆ ਉਹਨੂੰ, ਮੈਂ ਤੇ ਆਪਣੇ ਘਰ ਵਾਪਸ ਆ ਜਾਵਾਂਗੀ। ਉਹ ਕੱਲ ਨੂੰ ਹੋਰ ਵੀ ਕਿਸੇ ਕੁੜੀ ਦੀ ਜ਼ਿੰਦਗੀ ਬਰਬਾਦ ਕਰੇਗਾ। ਉਹ ਹੋਰ ਮੋਟੀ ਸਾਮੀ ਲੱਭੇਗਾ, ਫਿਰ ਉਹਨੂੰ ਵਿਆਹ ਕੇ ਲਿਆਏਗਾ, ਫਿਰ ਉਹਨੂੰ ਖਾ ਚੱਟ ਜਾਣਗੇ, ਫਿਰ ਉਹਨੂੰ ਤਲਾਕ ਦੇਣਗੇ, ਫਿਰ ਹੋਰ ਕੋਈ ਕੁੜੀ ਲੱਭਣ ਜਾਏਗਾ। ਇਸ ਕਰਕੇ ਮੈਂ ਫੈਸਲਾ ਕੀਤਾ ਵਾ ਕਿ ਇਹਨਾਂ ਨੂੰ ਮੈਂ ਹੀ ਸਵਾਰਾਂਗੀ। ਮੈਂ ਹੋਰ ਕਿਸੇ ਕੁੜੀ ਦੀ ਜ਼ਿੰਦਗੀ ਨਹੀਂ ਬਰਬਾਦ ਹੋਣ ਦੇਣੀ। ਮੈਂ ਇਸ ਕਰਕੇ ਨਹੀਂ ਦੱਸਿਆ ਮੰਮੀ ਤੁਹਾਨੂੰ। ਮੈਂ ਸਾਰਾ ਕੁਝ ਸਹੀ ਕਰ ਦਾਂਗੀ। ਮੈਂ ਤੁਹਾਡੇ ਨਾਲ ਪ੍ਰੋਮਿਸ ਕਰਨ ਡਈ ਆ ਨਾ, ਮੈਂ ਸਭ ਕੁਝ ਸਹੀ ਕਰਾਂਗੀ।
ਤੂੰ ਤੇ ਮੈਨੂੰ ਪਹਿਲੇ ਵੀ ਵਿਆਹ ਤੋਂ ਪਹਿਲਾਂ, ਯਾਦ ਈ, ਤੂੰ ਮੈਨੂੰ ਪ੍ਰੋਮਿਸ ਕੀਤਾ ਸੀ ਕਿ ਮੰਮਾ, ਮੈਂ ਤੁਹਾਡੇ ਤੋਂ ਕੋਈ ਗੱਲ ਲੁਕਾਉਂਗੀ ਨਹੀਂ। ਫਿਰ ਉਹ ਪ੍ਰੋਮਿਸ ਤੇਰਾ ਕਿੱਥੇ ਗਿਆ?
ਮੰਮੀ, ਤੁਸੀਂ ਉਹਨਾਂ ਨੂੰ ਕੋਈ ਫੋਨ ਨਹੀਂ ਕਰਨਾ, ਨਾ ਅਮਨ ਨੂੰ ਤੇ ਨਾ ਮੰਮੀ ਨੂੰ। ਮੈਂ ਸਵੇਰੇ ਚੱਲ ਜਾਂਗੀ ਮੰਮੀ।
ਮੈਂ ਉਹਨਾਂ ਨੂੰ ਜਾ ਕੇ ਮਿਲਣਾ ਹੈ।
ਨਹੀਂ ਜਾਣਾ ਤੁਸੀਂ ਉੱਥੇ, ਜਿੰਨਾ ਚਿਰ ਸਾਰਾ ਕੁਝ ਸਹੀ ਨਹੀਂ ਹੁੰਦਾ, ਤੁਸੀਂ ਨਹੀਂ ਜਾਣਾ।
ਕਿਹੜੀ ਗੱਲੋਂ?
ਮੰਮੀ, ਨਹੀਂ ਜਾਣਾ ਨਾ, ਮੈਂ ਕਿਹਾ ਨਾ ਨਹੀਂ ਜਾਣਾ ਤੁਸੀਂ। ਇਸੇ ਕਰਕੇ ਮੈਂ ਤੁਹਾਨੂੰ ਦੱਸਦੀ ਨਹੀਂ ਸੀ। ਆਹ ਤੇ ਤਾਈ ਨੂੰ ਪਤਾ ਨਹੀਂ ਕੀ ਹੋ ਗਿਆ, ਕਿੱਧਰੋਂ ਆ ਗਏ ਤਾਈ।
ਹਜੇ ਵੀ ਤਾਈ ਦਾ ਕਸੂਰ ਕੱਢਦੀ ਪਈ ਤੂੰ? ਤੈਨੂੰ ਯਾਦ ਹੈ ਨਾ, ਜਦੋਂ ਤੂੰ ਕਿਹਾ ਸੀ ਮੈਂ ਅਮਨ ਨਾਲ ਹੀ ਵਿਆਹ ਕਰਨਾ, ਮੈਂ ਹੋਰ ਕਿਸੇ ਨਾਲ ਨਹੀਂ ਵਿਆਹ ਕਰਨਾ, ਤੇ ਮੈਂ ਤੈਨੂੰ ਕੀ ਕਿਹਾ ਸੀ? ਮੈਂ ਕਿਹਾ ਪਹਿਲੇ ਵੀ ਇਸ ਘਰ ਵਿੱਚ ਇਹ ਸਭ ਕੁਝ ਹੋ ਚੁੱਕਿਆ ਸ਼ਮੀ, ਦੂਜੀ ਕਹਾਣੀ ਨਾ ਦੁਹਰਾਈ ਜਾਏ। ਫਿਰ ਉੱਥੇ ਹੀ ਖਲੋ ਗਈ ਆ ਕੇ। ਫਿਰ ਉਹੀ ਸਭ ਕੁਝ ਹੋਇਆ ਨਾ, ਉਹੀ ਸਭ ਕੁਝ ਹੋਇਆ ਨਾ।
ਮੰਮੀ, ਤਾਂ ਤਾਂ ਹੀ ਤੁਹਾਨੂੰ ਦੁੱਖ ਨਹੀਂ ਦੇਣਾ
ਜਿਹਦੇ ਤੋਂ ਮੈਂ ਡਰਦੀ ਸੀ। ਪਹਿਲੇ ਉਹ ਦਾਅ ਤੇ ਲੱਗੀ, ਹੁਣ ਤੂੰ।
ਮੰਮੀ, ਮੈਨੂੰ ਕੀ ਪਤਾ ਸੀ
ਕਿੱਥੇ ਗਈ ਤੇਰੀ ਸਿਆਣਪ?
ਕਿ ਮੇਰੀ ਕਿਸਮਤ ਇਦਾਂ ਦੀ ਨਿਕਲੂਗੀ। ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਮੈਂ ਸਾਰਾ ਕੁਝ ਸਹੀ ਕਰ ਦਾਂਗੀ। ਤੁਸੀਂ ਹੌਸਲਾ ਰੱਖੋ, ਕੋਈ ਟੈਨਸ਼ਨ ਨਾ ਲਓ ਮੰਮੀ, ਕੋਈ ਟੈਨਸ਼ਨ ਨਾ ਲਓ ਤੁਸੀਂ। ਮੰਮੀ, ਤੁਸੀਂ ਨਾ ਡਰੋ ਕਿ ਜੋ ਭੂਆ ਜੀ ਦੇ ਨਾਲ ਕੀਤਾ ਸੀ ਉਹਨਾਂ ਨੇ, ਉਹ ਇੱਥੇ ਵੀ ਹੋਊਗਾ। ਇੱਥੇ ਉਹ ਇਤਿਹਾਸ ਨਹੀਂ ਦੁਹਰਾਇਆ ਜਾਊਗਾ ਮੰਮੀ, ਇੱਥੇ ਇੱਕ ਨਵਾਂ ਇਤਿਹਾਸ ਲਿਖਿਆ ਜਾਊਗਾ। ਤੁਹਾਡੀ ਬੇਟੀ ਤੁਹਾਡੇ ਨਾਲ ਪ੍ਰੋਮਿਸ ਕਰਦੀ ਹੈ ਮੰਮੀ, ਮੈਂ ਸਾਰਾ ਕੁਝ ਸਹੀ ਕਰੂੰਗੀ ਤੇ ਉਸੇ ਪਰਿਵਾਰ 'ਚ ਹੀ ਵਸ ਕੇ ਵਿਖਾਊਂਗੀ ਤੁਹਾਨੂੰ। ਛੱਡਣ ਨੂੰ ਮੈਂ ਇੱਕ ਮਿੰਟ ਲਾਵਾਂ, ਪਰ ਇਹਨਾਂ ਨੇ ਕਿਸੇ ਹੋਰ ਕੁੜੀ ਦੀ ਜ਼ਿੰਦਗੀ ਬਰਬਾਦ ਕਰਤੀ ਨਾ, ਉਹ ਮੇਰੇ ਕੋਲ ਸਹਿਣ ਨਹੀਂ ਹੋਣੀ ਮੰਮੀ। ਇਸੇ ਕਰਕੇ ਮੈਂ ਪੁਲਿਸ ਕੇਸ ਵੀ ਕਰ ਸਕਦੀ ਸੀ, ਮੈਂ ਇਸੇ ਕਰਕੇ ਪੁਲਿਸ ਕੇਸ ਨਹੀਂ ਕੀਤਾ ਇਹਨਾਂ ਤੇ ਕਿ ਐਵੇਂ ਘਰ ਦਾ ਨਾਂ ਨਿਕਲੂਗਾ, ਬਦਨਾਮੀ ਹੋਊਗੀ ਤੇ ਰਹਿਣਾ ਮੈਂ ਫੇਰ ਉਸੇ ਘਰ 'ਚ ਆ। ਕੋਈ ਫਾਇਦਾ ਨਹੀਂ ਮੰਮੀ ਇਹਨਾਂ ਚੀਜ਼ਾਂ ਦਾ। ਪੁਲਿਸ ਕੇਸ ਤਾਂ ਬਣਦਾ ਵਾ ਜੇ ਅਸੀਂ ਉਸ ਘਰ 'ਚ ਨਹੀਂ ਜਾਣਾ ਤੇ। ਪਤਾ ਮੈਨੂੰ ਵੀ ਆ ਮੰਮੀ ਸਾਰੇ ਰਾਹਾਂ ਦਾ, ਪਰ ਮੈਂ ਕੁਝ ਹੋਰ ਕਰਨਾ ਚਾਹੁੰਦੀ ਹਾਂ। ਸਮਝਣ ਦੇ ਹੋ?
ਪਰ ਤੂੰ ਜੋ ਵੀ ਕਰੇਂਗੀ ਨਾ, ਮੈਨੂੰ ਦੱਸੇਂਗੀ।
ਬਿਲਕੁਲ ਮੰਮੀ, ਬਿਲਕੁਲ। ਮੈਂ ਤੁਹਾਨੂੰ ਹਰ ਚੀਜ਼ ਦੱਸਾਂਗੀ।
ਪੱਕਾ ਨਾ?
ਪਰ ਇੱਕ ਪ੍ਰੋਮਿਸ ਕਰੋ, ਤੁਸੀਂ ਟੈਨਸ਼ਨ ਕਿਸੇ ਗੱਲ ਦੀ ਨਹੀਂ ਲੈਣੀ, ਮੇਰਾ ਸਾਥ ਦੇਣਾ ਇਹਦੇ 'ਚ।
ਤੇਰੀ ਮਾਂ ਹਰ ਟਾਈਮ ਤੇਰੇ ਨਾਲ ਹੈ, ਚਾਹੇ ਕੋਈ ਵੀ ਤੇਰੇ ਨਾਲ ਖੜਾ ਹੋਵੇ ਜਾਂ ਨਾ ਖੜਾ ਹੋਵੇ, ਤੂੰ ਪਿੱਛੇ ਦੇਖੀਂ, ਤੇਰੀ ਮਾਂ ਤੇਰੇ ਨਾਲ ਖੜੀ ਹੋਏਗੀ। ਮੈਂ ਆਪਣੇ ਬੱਚੇ ਨੂੰ ਥੋੜਾ ਦੁੱਖ ਦੇ ਸਕਦੀ ਹਾਂ? ਸਾਰੀ ਦੁਨੀਆ ਇੱਕ ਪਾਸੇ, ਮੇਰਾ ਬੱਚਾ ਇੱਕ ਪਾਸੇ।
ਠੀਕ ਹੈ ਮੰਮੀ।
Shammi, ਕੀ ਗੱਲ ਹੈ?
ਨਹੀਂ ਮੰਮੀ, ਕੁਛ ਨਹੀਂ।
ਇਹ ਰੋਂਦੀ ਕਿਉਂ ਪਈ ਹੈ ਤੂੰ?
ਰੋਂਦੀ ਨਹੀਂ ਪਈ ਮੰਮੀ।
ਹਾਂ।
ਉਹ ਪਿਆਜ਼ ਜਿਹਾ ਅੱਖਾਂ ਨੂੰ ਲੱਗੀ ਜਾਂਦਾ ਬਸ। ਰੋਣਾ ਮੈਂ ਕਿਹੜੀ ਗੱਲੋਂ?
ਇਹ ਜ਼ਿਆਦਾ ਹੀ ਨਹੀਂ ਕੁਛ ਪਿਆਜ਼ ਅੱਖਾਂ 'ਚ ਲੱਗਦਾ ਪਿਆ? ਮੈਂ ਨਾ, ਛੱਡ ਇਹਨੂੰ। ਮੇਰੀ ਗੱਲ ਸੁਣ। ਮੈਂ ਨਾ ਤੇਰੀ ਮਾਂ ਵਾਂ ਤੇ ਮੈਂ ਤੈਨੂੰ ਚੰਗੀ ਤਰੀਕੇ ਨਾਲ ਸਮਝਦੀ ਹਾਂ, ਤੂੰ ਕਿਹੜੇ ਵੇਲੇ ਕੀ ਕਰਦੀ ਵੀ ਔਰ ਕਿੱਥੇ ਬੋਲਦੀ ਹੈ ਤੂੰ। ਤੂੰ ਸੋਚਦੀ ਹੈ ਕਿ ਮੈਂ ਮਾਂ ਤੋਂ ਲੁਕਾ ਲਾਂਗੀ। ਮਾਵਾਂ ਤੋਂ ਨਹੀਂ ਕੋਈ ਗੱਲਾਂ ਲੁਕਦੀਆਂ। ਉਹ ਤੇ ਬੱਚਾ ਸਾਹ ਲਵੇ ਤਾਂ ਦੱਸ ਦਿੰਦੇ ਨੇ ਮੇਰੇ ਬੱਚੇ ਨੇ ਸਾਹ ਕਿੰਨੇ ਲਏ ਨੇ। ਤੇ ਤੂੰ ਅੱਥਰੂ ਮੇਰੇ ਤੋਂ ਛੁਪਾਉਣ ਨੂੰ ਕਹਿੰਦੀ ਪਈ ਹੈ ਕਿ ਮੈਂ ਇਹ ਪਿਆਜ਼ ਕੱਟਦੀ ਪਈ ਹਾਂ।
ਮੰਮੀ, ਮੇਰੀ ਕਿਸਮਤ ਕਿੱਦਾਂ ਦੀ ਨਿਕਲੀ ਆ।
ਮੇਰਾ ਇਹਦੇ 'ਚ ਕਿਸਮਤ ਦਾ ਕੀ ਕਸੂਰ ਹੈ ਕਾਕੇ? ਕੀ ਕਸੂਰ ਹੈ, ਦੱਸ? ਪਾਗਲ ਜੀ, ਪਹਿਲੇ ਚੁੱਪ ਕਰ। ਤੈਨੂੰ ਪਤਾ ਮੈਨੂੰ ਤੂੰ ਰੋਂਦੀ ਬਿਲਕੁਲ ਨਹੀਂ ਚੰਗੀ ਲੱਗਦੀ, ਕਾਇਰ ਜੀ। ਤੈਨੂੰ ਮੈਂ ਇਹੀ ਸਿਖਾਇਆ ਤੇ ਇੰਨੀ ਸਟਰੋਂਗ ਤੂੰ ਹੈਗੀ ਹੈ, ਇੰਨਾ ਕੁਝ ਤੂੰ ਸਾਂਭਦੀ ਹੈ ਸਾਰਾ ਕੁਝ, ਤੇ ਇਸ ਕਰਕੇ ਹੈ ਇਹ ਕਿੰਨਾ ਪਿੱਛੇ ਤੂੰ ਰੋਂਦੀ ਪਈ ਹੈ, ਕਿੰਨਾ ਪਿੱਛੇ?
ਮੰਮੀ, ਉਹ ਗੱਲ ਨਹੀਂ ਹੈ।
ਉਹਨਾਂ ਪਿੱਛੇ? ਹਾਂ।
ਪਾਪਾ ਦੇ ਜਾਣ ਮਗਰੋਂ ਵੀ ਕਿੰਨੇ ਦੁੱਖ ਵੇਖੇ ਅਸੀਂ। ਮੈਂ ਸੋਚਦੀ ਸੀ ਕਿ ਰੱਬ ਸਾਨੂੰ ਹੁਣੀ ਸੁੱਖ ਦਊਗਾ, ਚੱਲ ਮੇਰਾ ਵਿਆਹ ਹੋਊਗਾ, ਮੇਰਾ ਲਾਈਫ ਪਾਰਟਨਰ ਬਹੁਤ ਵਧੀਆ ਨਿਕਲੂਗਾ, ਮੇਰੇ ਸਾਹ ਨਾਲ ਸਾਹ ਲਊਗਾ, ਮੇਰੀ ਸੱਸ ਮੇਰੀ ਮਾਂ ਬਣੂਗੀ, ਮੇਰੀ ਹਰ ਚਾਅ ਰੀਝ ਪੂਰੀ ਕਰੂਗੀ। ਮੈਨੂੰ ਕੀ ਪਤਾ ਸੀ ਮੰਮੀ।
ਉਹਨਾਂ ਨੇ ਹੀਰੇ ਨੂੰ ਠੋਕਰ ਮਾਰੀ ਹੈ। ਉਹ ਤੇ ਕਮਲੇ ਨੇ, ਉਹਨਾਂ ਨੂੰ ਨੂੰਹਾਂ ਦੀ ਕਦਰ ਨਹੀਂ ਕਰਨੀ ਆਂਦੀ ਪਈ। ਉਹ ਧੀਆਂ ਤੇ ਦੇਵੀਆਂ ਹੁੰਦੀਆਂ ਨੇ, ਇਹਦੇ 'ਚ ਪੈਰ ਰੱਖ ਦੇਣ ਨਾ, ਉੱਥੇ ਤੇ ਆਪੇ ਰਿਜ਼ਕ ਤੁਰ ਕੇ ਆਂਦਾ ਹੈ। ਔਰ ਉਹਨਾਂ ਨੇ ਪੈਸੇ ਦਾ ਲਾਲਚ ਵਿਖਾਤਾ। ਉਹ ਤੇ ਉਵੇਂ ਹੀ ਮੰਗਦੇ ਨਾ, ਤੇ ਉਹਨਾਂ ਨੂੰ ਤੇ ਉਵੇਂ ਵੈਸੇ ਦੇ ਛੱਡਦੇ। ਸ਼ਮੀ, ਸੱਚ ਮੇਰੀ ਗੱਲ ਸੁਣ ਪੁੱਤਰ, ਵੇਖ, ਜੇ ਉਹ ਕਹਿੰਦੇ ਨੇ ਨਾ ਸਾਨੂੰ ਸਾਰਾ ਕੁਝ ਚਾਹੀਦਾ ਹੈ, ਜੇ ਤੂੰ ਕਹਿੰਦੀ ਹੈ ਨਾ ਤੇ ਮੈਂ ਸਾਰਾ ਕੁਝ ਅਮਨ ਦੇ ਨਾਮ ਤੇ ਲਿਖ ਦਿੰਨੀ ਆ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਤੇਰਾ ਘਰ ਵਸਣਾ ਚਾਹੀਦਾ, ਤੂੰ ਦੱਸ।
ਮੰਮੀ, ਸਾਰਾ ਕੁਝ ਵੈਸੇ ਵੀ ਐਂਡ ਤੇ ਅਮਨ ਦਾ ਤੇ ਮੇਰਾ ਹੀ ਸੀ। ਬਸ ਉਹਨਾਂ ਨੂੰ ਖਾਣਾ ਨਹੀਂ ਆਇਆ ਕਿ ਖਾਣਾ ਕਿੱਦਾਂ ਵਾ। ਜਿਹੜੇ ਲੋਕ ਸਬਰ ਨਹੀਂ ਨਾ ਰੱਖਦੇ ਤੇ ਲਾਲਚ ਵਿਖਾਉਂਦੇ ਆ, ਉਹਨਾਂ ਨਾਲ ਇਹੋ ਕੁਝ ਹੁੰਦਾ ਵਾ। ਮੰਮੀ, ਮੈਂ ਇਹਨਾਂ ਨੂੰ ਅਜਮਾਉਣਾ ਚਾਹੁੰਦੀ ਸੀ, ਪਰਖਣਾ ਚਾਹੁੰਦੀ ਸੀ। ਅਜੇ ਮੈਂ ਘਰੋਂ ਬਾਹਰ ਪੈਰ ਨਹੀਂ ਪੁੱਟਿਆ ਤੇ ਇਹਨੇ ਕੁੜੀਆਂ ਵੇਖਣੀਆਂ ਸ਼ੁਰੂ ਕਰਤੀਆਂ।
ਮਾਂ ਨੇ ਰਿਸ਼ਤੇ ਵੇਖਣੇ ਸ਼ੁਰੂ ਕਰਤੇ ਪੁੱਤ ਵਾਸਤੇ। ਆਹ ਪਿਆਰ ਕਰਦੇ ਆ ਇਹ ਮੇਰੇ ਨਾਲ?
ਯਾਰ, ਤੈਨੂੰ ਨਹੀਂ ਸੀ ਕਰਦੇ ਸ਼ਮੀ, ਤੇਰੇ ਪੈਸੇ ਨੂੰ ਪਿਆਰ ਕਰਦੇ ਸਨ ਉਹ।
ਇਹ ਮੇਰੇ ਨਾਲ ਪਿਆਰ ਨਹੀਂ ਕਰਦੇ ਮੰਮੀ। ਬਸ ਫਿਰ।
ਅਮਨ ਨੇ, ਮੈਂ ਤੈਨੂੰ ਕਿਹਾ ਸੀ ਨਾ ਕਿ ਸ਼ਮੀ, ਦੁਨੀਆ ਬੜੇ ਰੰਗਾਂ ਦੀ ਆ, ਬੜੇ ਰੰਗਾਂ ਦੀ ਆ, ਲੇਕਿਨ ਤੂੰ ਕਹਿੰਦੀ ਸੀ, "ਨਹੀਂ ਮੰਮੀ, ਨਹੀਂ ਮੰਮੀ।" ਵੇਖ ਲਿਆ ਨਾ। ਵੇਖ ਸ਼ਮੀ, ਮੈਂ ਤੈਨੂੰ ਕੁਛ ਨਹੀਂ ਕਹਿੰਦੀ। ਪਹਿਲੇ ਵੀ ਤੂੰ ਡਿਸੀਜਨ ਲਿੱਤਾ, ਹੁਣ ਵੀ ਤੂੰ ਲਏਂਗੀ। ਵੈਸੇ ਸੱਚੀ ਪੁੱਛਣਾ ਮੇਰੇ ਦਿਲ, ਮੈਂ ਤੈਨੂੰ ਭੇਜ ਕੇ ਰਾਜੀ ਨਹੀਂ ਹਾਂ। ਪਤਾ ਨਹੀਂ ਕਿਉਂ ਮੇਰਾ ਦਿਲ ਨਹੀਂ ਉਹ ਮੰਨਦਾ ਪਿਆ ਕਿ ਮੈਂ ਤੈਨੂੰ ਭੇਜਾਂ। ਤੂੰ ਕਹਿੰਦੀ, "ਮੰਮਾ, ਮੈਂ ਅਬ," ਪਤਾ ਨਹੀਂ ਕਿਉਂ।
ਮੰਮੀ, ਮੈਂ ਤੁਹਾਨੂੰ ਕੱਲ ਵੀ ਇਹ ਚੀਜ਼ ਸਮਝਾਈ ਸੀ ਕਿ ਵੇਖੋ, ਛੱਡਣ ਨੂੰ ਮੈਂ ਛੱਡ ਦਿੰਨੀ ਆ, ਮੈਂ ਹੋਰ ਰਿਸ਼ਤਾ ਕਰਵਾ ਲੈਨੀ ਆ, ਵਿਆਹ ਉਹਦਾ ਵੀ ਹੋ ਜਾਣਾ ਆ, ਕਿਉਂਕਿ ਕੁੜੀ ਵਾਲਿਆਂ ਨੂੰ ਪਹਿਲੇ ਕੁਛ ਪਤਾ ਨਹੀਂ ਆ ਕਿ ਇਹ ਕਿੰਨਾ ਕੁ ਥੱਲੇ ਡਿੱਗ ਸਕਦੇ ਆ। ਗੱਲ ਇਹ ਆ ਮੰਮੀ, ਕਿਸੇ ਹੋਰ ਵੀ ਧੀ ਦੀ ਜ਼ਿੰਦਗੀ ਬਰਬਾਦ ਕਰਨਗੇ, ਫਿਰ ਉਹਨੂੰ ਵੀ ਇਦਾਂ ਹੀ ਠੱਗ ਠੱਗ ਕੇ ਖਾਣਗੇ, ਫਿਰ ਉਹਨੂੰ ਵੀ ਕੱਢ ਦੇਣਗੇ, ਫਿਰ ਹੋਰ ਕੋਈ ਕੁੜੀ ਲੱਭਣਗੇ।
ਤੇ ਇਹ ਵੀ ਕਿਹੜਾ ਪੂਰਾ ਮਤਲਬ ਕਿ ਕਨਫਰਮ ਹੀ ਕਿ ਹੁਣ ਉਹ ਅੱਗੋਂ ਇਹਦੇ ਕੰਮ ਨਹੀਂ ਕਰਨਗੇ, ਤੈਨੂੰ ਤੰਗ ਨਹੀਂ ਕਰਨਗੇ, ਸ਼ਮੀ?
ਮੰਮੀ, ਉਹਨਾਂ ਨੇ ਮੈਨੂੰ ਤੰਗ ਕਰਨਾ ਵਾ। ਤੁਹਾਨੂੰ ਕੌਣ ਕਹਿੰਦਾ ਹੈ ਕਿ ਉਹ ਮੈਨੂੰ ਤੰਗ ਨਹੀਂ ਕਰਨਗੇ?
ਤੇ ਫਿਰ ਇਹ ਤੂੰ ਮੈਨੂੰ ਕਹਿੰਦੀ ਪਈ ਏਂ। ਮੈਂ ਕਿੱਦਾਂ ਬਰਦਾਸ਼ਤ ਕਰਾਂਗੀ ਮੇਰੀ ਔਲਾਦ ਨੂੰ ਤੰਗ ਕਰਨ, ਦੱਸ?
ਮੰਮੀ,
ਮੈਂ ਕਿਵੇਂ ਜਰਾਂਗੀ?
ਤੁਹਾਨੂੰ ਆਪਣੀ ਧੀ ਤੇ ਭਰੋਸਾ ਨਹੀਂ ਹੈ? ਵੇਖੋ, ਜਦੋਂ ਪਾਪਾ ਇਦਾਂ ਹੋਏ ਸੀ, ਤੁਸੀਂ ਮੈਨੂੰ ਕੀ ਕਿਹਾ ਸੀ? ਤੇ ਪਾਪਾ ਨੇ ਮੈਨੂੰ ਐਂਡ ਵੇਲੇ ਕੀ ਕਿਹਾ ਸੀ? ਇਹੋ ਕਿਹਾ ਸੀ ਨਾ ਕਿ ਇਹ ਸਾਡੀ ਧੀ ਨਹੀਂ ਆ, ਇਹ ਸਾਡਾ ਪੁੱਤ ਆ।
ਸ਼ਮੀ, ਮੈਨੂੰ ਤੇਰੇ ਤੇ ਪੂਰਾ ਭਰੋਸਾ ਈ, ਪਰ ਮੈਨੂੰ ਉਹਨਾਂ ਤੇ ਭਰੋਸਾ ਨਹੀਂ ਹੋਣਾ।
ਇਹ ਸਾਰਾ ਕੁਝ ਕਰੇਗੀ।
ਉਹ ਤੇ ਹੁਣ ਸੋਨੇ ਦੇ ਵੀ ਬਣ ਕੇ ਖਲੋ ਜਾਣ ਨਾ, ਸਹੀ ਵੀ ਹੋ ਜਾਣਗੇ ਨਾ ਸ਼ਮੀ, ਮੇਰੀ ਨਜ਼ਰ 'ਚ ਹੁਣ ਉਹ ਗਿਰ ਚੁੱਕੇ ਨੇ। ਮੈਂ ਉਹਨਾਂ ਨੂੰ ਫਿਰ ਵੀ ਚੰਗਿਆ ਨਹੀਂ ਉਹ ਕਹਿਣਾ। ਪਤਾ ਨਹੀਂ, ਮੈਂ ਸਾਰੀ ਰਾਤ ਸ਼ਮੀ ਨਹੀਂ ਸੁੱਤੀ, ਮੈਨੂੰ ਸਾਰੀ ਗੱਲਾਂ ਵੀ ਯਾਦ ਆਉਂਦੀਆਂ ਨੇ।
ਤੁਹਾਨੂੰ ਪਤਾ ਮੈਂ ਤੁਹਾਨੂੰ ਕਿਉਂ ਨਹੀਂ ਦੱਸਣਾ ਚਾਹੁੰਦੀ ਮੰਮੀ? ਸਿਰਫ ਮੈਂ ਤੁਹਾਨੂੰ ਇਸ ਕਰਕੇ ਨਹੀਂ ਦੱਸਣਾ ਚਾਹੁੰਦੀ, ਪਤਾ ਕੀ ਹੁੰਦਾ ਵਾ, ਹੋ ਸਕਦਾ ਕੱਲ ਨੂੰ ਉਹ ਸੁਧਰ ਜਾਣ, ਮੈਂ ਵੀ ਉੱਥੇ ਵਧੀਆ ਤਰ੍ਹਾਂ ਵਸਾਂ, ਖੁਸ਼ ਰਵਾਂ।
ਤੂੰ ਉਹਨਾਂ ਤੇ ਆਸ ਰੱਖੀ ਆ।
ਮੰਮੀ, ਪਰ ਤੁਸੀਂ ਉਹਨਾਂ ਨੂੰ ਉਸੇ ਨਿਗਾਹ ਨਾਲ ਵੇਖਣਾ ਜਿਹੜੀ ਨਿਗਾਹ ਨਾਲ ਅੱਜ ਵੇਖਦੇ ਪਏ ਹੋ। ਉਹਨਾਂ ਦੀ ਇੱਕ ਵਾਰੀ ਰੈਪੂਟੇਸ਼ਨ ਤੁਹਾਡੇ ਅੱਗੇ ਸਾਰੀ ਵਿਗੜ ਗਈ ਆ। ਇਸੇ ਕਰਕੇ ਮੈਂ ਨਹੀਂ ਦੱਸਣਾ ਚਾਹੁੰਦੀ ਕਿ ਉਹਨਾਂ ਨੂੰ ਸਵਾਰਨਾ ਚਾਹੁੰਦੀ ਸੀ ਮੈਂ ਅੰਦਰ।
ਸ਼ਮੀ, ਉਹਨਾਂ ਨੂੰ ਕੁਛ ਚਾਹੀਦਾ ਸੀ ਨਾ ਤੇ ਵੈਸੇ ਹੀ ਮੰਗ ਲੈਂਦੇ, ਲੇਕਿਨ ਮੇਰੇ ਬੱਚੇ ਨੂੰ ਤੰਗ ਨਾ ਕਰਦੇ, ਮੇਰੇ ਦੁੱਖ ਨਾ ਦਿੰਦੇ ਉਹਨੂੰ।
ਵੈਸੇ ਮੈਨੂੰ ਕੋਈ ਤੰਗ ਨਹੀਂ ਮੰਮੀ, ਮੇਰੀ ਗੱਲ
ਅਮਨ ਨੇ ਗੱਡੀ ਮੰਗੀ ਸੀ ਨਾ? ਦੇ ਦਿੱਤੀ ਸੀ ਉਹਨੂੰ। ਦੁਕਾਨ ਮੰਗੀ, ਇਹ ਫਿਰ ਇਹਨਾਂ ਨੇ ਚਾਲ ਨਾਲ ਚੀਜ਼ਾਂ ਮੰਗੀਆਂ ਸਨ ਨਾ।
ਹਾਂ ਮੰਮੀ।
ਹੁਣ ਫਿਰ ਹੁਣ ਇਹਨਾਂ ਨੂੰ ਕੱਖ ਨਹੀਂ ਦੇਣਾ ਮੈਂ। ਦੁਕਾਨ ਇਹਨੂੰ ਕਹੀ ਚੁੱਪ ਕਰਕੇ ਨਾ ਉੱਥੋਂ ਸਮਾਨ ਕੱਢ ਲੈ। ਹੁਣ ਮੈਂ ਇਹਨਾਂ ਨੂੰ ਇੱਕ ਟੁੱਟੀ ਪੰਜੀ ਨਹੀਂ ਉਹ ਦੇਣੀ।
ਇਹੋ ਤੇ ਮੈਂ ਚਾਹੁੰਦੀ ਆ ਕਿ ਇਹਨਾਂ ਨੂੰ ਆਪਾਂ ਕੁਝ ਨਹੀਂ ਦੇਣਾ। ਜੇ ਉਵੇਂ ਸਾਨੂੰ ਰੱਖਦੇ ਆ ਤੇ ਰੱਖਣ, ਜੇ ਨਹੀਂ ਰੱਖਣਾ ਤੇ ਠੀਕ ਹੈ, ਡਿਵੋਰਸ ਦੇ ਦੇ ਫਿਰ।
ਪਰ ਸ਼ਮੀ, ਤੁਹਾਨੂੰ ਤੰਗ ਕਰਨਗੇ, ਮੈਨੂੰ ਕਿਵੇਂ ਪਤਾ ਲੱਗੇਗਾ? ਮੈਂ ਕੀ ਕਰਾਂਗੀ? ਮੈਂ ਤੇਰਾ ਕਿਵੇਂ ਪਤਾ ਲਾਉਂਗੀ?
ਚਾਰੋਂ ਪਾਸੇ ਦੁਸ਼ਮਣ ਖਲੋਤੇ ਨੇ ਸਾਡੇ। ਮੈਂ ਕਿੱਥੋਂ ਕਿੱਥੋਂ ਤੈਨੂੰ ਕੱਢਾਂਗੀ, ਦੱਸ?
ਹਿੰਮਤ ਰੱਖੋ ਮੰਮੀ, ਹਿੰਮਤ ਰੱਖੋ ਤੁਸੀਂ। ਮੈਂ ਤੁਹਾਨੂੰ ਕਿਹਾ ਆ ਨਾ ਕਿ ਸਾਰਾ ਕੁਝ ਠੀਕ ਹੋ ਜਾਏਗਾ ਇੱਕ ਦਿਨ। ਤੁਹਾਨੂੰ ਭਰੋਸਾ ਹੈਗਾ ਨਾ ਆਪਣੀ ਧੀ ਤੇ? ਇਹ ਦੱਸੋ ਮੈਨੂੰ, ਹੈਗਾ ਨਾ ਭਰੋਸਾ ਮੰਮੀ?
ਸ਼ੰਮੀ, ਮੈਨੂੰ ਤੇਰੇ ਤੇ ਭਰੋਸਾ ਪੂਰਾ, ਮੈਨੂੰ ਉਹਨਾਂ ਤੇ ਨਹੀਂ ਉਹ ਭਰੋਸਾ, ਨਿਕੰਮਿਆਂ ਤੇ।
ਕੁਝ ਨਹੀਂ ਕਰਦੇ ਮੰਮੀ।
ਢੋਂਗੀ, ਪੈਸੇ ਦੇ ਲਾਲਚੀ।
ਵੇਖੋ, ਜੇ ਇੰਨਾ ਡਰ ਡਰ ਕੇ ਰਵਾਂਗੇ ਨਾ, ਫਿਰ ਤੇ ਅਸੀਂ ਕਿਤੇ ਵੀ ਨਹੀਂ ਜੀ ਸਕਦੇ। ਤੁਹਾਨੂੰ ਪਤਾ, ਜਿੱਥੇ ਪ੍ਰਾਪਰਟੀ ਹੋਵੇ ਨਾ, ਬੜੇ ਜਾਣੇ ਹੜੱਪਣ ਨੂੰ ਫਿਰਦੇ ਆ, ਇੱਕ ਜਣਾ ਥੋੜੀ ਫਿਰਦਾ ਵਾ। ਜੇ ਅਸੀਂ ਇੰਨੇ ਡਰ ਡਰ ਕੇ ਰਵਾਂਗੇ ਨਾ, ਫਿਰ ਸਾਡਾ ਕੁਛ ਨਹੀਂ ਬਣਨਾ ਮੰਮੀ। ਅਸੀਂ ਸਟਰੋਂਗ ਹੋ ਕੇ ਜੀਣਾ ਮਾਵਾਂ ਧੀਆਂ ਨੇ।
ਸ਼ੰਮੀ, ਹੁਣ ਤੇ ਉਮਰ ਨਿਕਲ ਗਈ, ਹੁਣ ਤੇ ਕੁਛ ਬਚਿਆ ਹੀ ਨਹੀਂ। ਇੱਕ ਤੂੰ ਸੈਂ, ਤੇਰੇ ਲੋ ਮੈਂ ਸੁਖੀ ਸਾਂ, ਚੱਲ ਮੇਰੀ ਔਲਾਦ, ਲੇਕਿਨ ਰੱਬ ਨੇ ਉੱਥੇ ਵੀ ਮਾਰ ਮਾਰਤੀ।
ਨਹੀਂ ਮੰਮੀ, ਕੋਈ ਮਾਰ ਨਹੀਂ ਮਾਰੀ ਰੱਬ ਨੇ, ਕੋਈ ਗੱਲ ਨਹੀਂ, ਸਾਰਾ ਕੁਝ ਸਹੀ ਹੋ ਜਾਏਗਾ। ਤੁਸੀਂ ਹੌਸਲਾ ਰੱਖੋ। ਚਲੋ, ਮੈਂ ਵਿਮਲ ਦੀਦੀ ਨੂੰ ਫੋਨ ਕਰਦਾ ਕਿ ਜਾਂ ਤੂੰ ਐ ਨੂੰ ਆ ਜਾ ਜਾਂ ਮੈਂ ਇੱਧਰ ਨੂੰ ਆ ਜਾਨੀ ਆਂ, ਤੇ ਆਪਾਂ ਘਰ ਜਾਣ ਦੀ ਤਿਆਰੀ ਕਰੀਏ। ਮੈਂ ਵੀ ਪੈਕਿੰਗ ਕਰ ਲਾਂ ਮੰਮੀ।
ਜੇ ਉਹਨਾਂ ਨੇ ਕੁਛ ਇਹੋ ਜਿਹਾ ਕੀਤਾ ਤੇ ਫਿਰ?
ਕਿਹੋ ਜਿਹਾ ਮੰਮੀ?
ਪਤਾ ਨਹੀਂ, ਮੇਰਾ ਦਿਲ ਮਾੜੀਆਂ ਮਾੜੀਆਂ ਗੱਲਾਂ ਸੋਚਦਾ ਹੈ ਸ਼ੰਮੀ।
ਕੁਝ ਨਹੀਂ ਕਰਦੇ ਮੰਮੀ।
ਕੁਛ ਵੀ ਕਰ
ਐਡੀ ਤੁਹਾਡੀ ਧੀ ਮਾੜੀ ਲਿੱਸੀ ਨਹੀਂ ਹੈਗੀ ਕਿ ਜਿਹਨੂੰ ਅੰਦਰ ਪਾ ਕੇ ਮਾਰ ਦੇਣਗੇ। ਵੇਖ ਲਾਂਗੇ ਇਹਨਾਂ ਨੂੰ, ਐਵੇਂ ਨਾ ਟੈਨਸ਼ਨ ਲਈ ਜਾਓ ਤੁਸੀਂ। ਜਿੰਨਾ ਆਪਾਂ ਡਰਾਂਗੇ ਨਾ, ਇਹਨਾਂ ਨੇ ਓਨਾ ਹੀ ਸਾਨੂੰ ਡਰਾਉਣਾ ਵਾ।
ਪਰ ਸ਼ੰਮੀ, ਤੂੰ ਵੇਖ ਨਾ, ਮੈਂ ਤੈਨੂੰ ਕਿੱਥੇ ਭੇਜਣ ਲੱਗੀ ਆ। ਇੱਕ ਮਾਂ ਆਪਣੀ ਧੀ ਨੂੰ ਬਚਾਉਂਦੀ ਹੈ, ਕਹਿੰਦੀ ਵੀ ਨਰਕ 'ਚ ਤੂੰ ਨਹੀਂ ਜਾਣਾ। ਮੈਂ ਤੈਨੂੰ ਜਾ ਦੱਸ, ਤੂੰ ਚੱਲੀ ਤੇ ਮੈਨੂੰ ਹਾਮੀ ਦੇਣੀ ਪੈਂਦੀ ਪਈ।
ਓਦਾਂ ਮੈਨੂੰ ਉਹ ਕੁਝ ਨਹੀਂ ਕਹਿੰਦੇ, ਸਿਰਫ ਲਾਲਚੀ ਨੇ, ਹੋਰ ਕੋਈ ਗੱਲ ਨਹੀਂ ਹੈ। ਇਹ ਥੋੜੀ ਮੈਨੂੰ ਕੁੱਟਦੇ ਮਾਰਦੇ ਆ। ਤੇ ਜੇ ਕੁਝ ਇਦਾਂ ਦਾ ਕਰਨਗੇ ਵੀ, ਤੁਹਾਨੂੰ ਮਾਣ ਹੈ ਨਾ ਆਪਣੀ ਧੀ ਤੇ, ਫਿਰ ਮੈਂ ਆਪੇ ਵੇਖ ਲੂੰਗੀ ਅੱਗੋਂ ਇਹਨਾਂ ਨੂੰ ਕਿਵੇਂ ਹੈਂਡਲ ਕਰਨਾ। ਤੁਸੀਂ ਬਸ ਟੈਨਸ਼ਨ ਨਹੀਂ ਲੈਣੀ। ਇਸੇ ਕਰਕੇ ਤੁਹਾਨੂੰ ਮੈਂ ਦੱਸਣਾ ਨਹੀਂ ਸੀ ਚਾਹੁੰਦੀ। ਆ ਤਾਈ ਦਾ ਪੰਗਾ ਹੋ ਗਿਆ ਸਾਰਾ।
ਨੁਕਸਾਨ ਹੀ ਤਦ ਹੀ ਹੋਇਆ ਨਾ ਇਹਨੂੰ, ਜੇ ਤੂੰ ਮੈਨੂੰ ਨਹੀਂ ਦੱਸਿਆ ਤੇ। ਜੇ ਤੂੰ ਮੈਨੂੰ ਪਹਿਲੇ ਦਿਨ ਹੀ ਸਾਰਾ ਕੁਝ ਦੱਸਤਾ ਹੁੰਦਾ ਨਾ, ਅਸੀਂ ਇਹਨਾਂ ਨੂੰ ਨਾ ਇਹਨਾਂ ਦੀ ਔਕਾਤ ਵਿੱਚ ਰੱਖਦੇ ਆਪੇ ਹੀ।
ਕੋਈ ਨਹੀਂ ਮੰਮੀ, ਨਹੀਂ ਸੁੱਤਰ ਹੋਣਗੇ ਨਾ, ਫਿਰ ਔਕਾਤ 'ਚ ਹੀ ਰੱਖ ਲਾਂਗੇ। ਤੁਸੀਂ ਬਸ ਸਬਰ ਕਰੋ ਥੋੜਾ ਜਿਹਾ।
ਤੂੰ ਮੈਨੂੰ ਰੋਜ਼ ਫੋਨ ਕਰਨਾ, ਮਿੰਟ ਮਿੰਟ ਤੇ ਦੱਸਣੀ ਸਾਰੀ ਗੱਲ। ਜਦੋਂ ਤੈਨੂੰ ਲੱਗੇ ਨਾ ਕੋਈ ਵੀ ਨੁਕਸਾਨ, ਇਹਨਾਂ ਦੇ ਤੋਂ ਕੋਈ ਚੀਜ਼ ਨਹੀਂ ਲੈ ਕੇ ਖਾਣੀ।
ਠੀਕ ਹੈ।
ਕੋਈ ਤੈਨੂੰ ਲੱਗੇ ਨਾ ਕੋਈ ਇਹੋ ਜਿਹਾ ਕੰਮ ਕਰਦੇ ਪਏ ਨੇ, ਉਸੇ ਟਾਈਮ ਤੂੰ ਮੈਨੂੰ ਫੋਨ ਕਰਨਾ।
ਠੀਕ ਹੈ, ਤੁਸੀਂ ਟੈਨਸ਼ਨ ਨਹੀਂ ਲੈਣੀ, ਪ੍ਰੋਮਿਸ ਕਰੋ। ਨਾਲੇ ਵਿਮਲ ਦੀਦੀ ਵੀ ਤੇ ਮੇਰੇ ਨਾਲ ਆ ਮੰਮੀ, ਅਸੀਂ ਦੋਵੇਂ ਰਲੀਆਂ ਹੁਣ। ਹੁਣ ਸਾਡਾ ਇਹ ਕੁਝ ਨਹੀਂ ਵਿਗਾੜ ਸਕਦੇ। ਕਰ ਲਾਂ ਪੈਕਿੰਗ ਹੁਣ ਮੈਂ?
ਵਾਹਿਗੁਰੂ ਤੁਹਾਡੇ ਨਾਲ ਹੈ, ਮੈਂ ਕਹਿੰਦੀ ਸੱਚੇ ਪਾਤਸ਼ਾਹ ਮੇਰੇ ਬੱਚਿਆਂ ਦਾ ਸਾਥ ਦੇ ਬਸ।
ਬਸ। ਉਸ ਪਰਮਾਤਮਾ ਤੇ ਭਰੋਸਾ ਹੈ ਨਾ ਆਪਾਂ ਨੂੰ, ਉਹਨੇ ਸਾਰਾ ਕੁਝ ਕਰ ਦੇਣਾ ਮੰਮੀ। ਜੇ ਹਰ ਧੀ ਇਹ ਸੋਚੂਗੀ ਕਿ ਹਾਂ ਮੈਂ ਪਿੱਛੇ ਹਟ ਜਾਂ, ਇਹਨਾਂ ਨੂੰ ਕਰਨ ਦੋ ਜੋ ਕਰਦੇ ਆ, ਮੈਂ ਪਿੱਛੇ ਹਟ ਜਾਂ, ਇਦਾਂ ਤੇ ਫਿਰ ਸੁਧਰਨਗੇ ਨਹੀਂ ਇਹ।
ਮਾਂ ਪਿਓ ਧੀਆਂ ਜੰਮ ਸਕਦੇ, ਕਹਿੰਦੇ ਨੇ ਨਾ, ਉਹਨਾਂ ਦੇ ਸੰਜੋਗ ਤੇ ਉਹਨਾਂ ਦੇ ਲੇਖ, ਇਹ ਤੇ ਉਹਨੇ ਲਿਖੇ ਹੁੰਦੇ ਨੇ। ਪਤਾ ਨਹੀਂ ਕੀ ਕਵਾਂ ਮੈਂ?
ਚਲ ਮੈਂ ਸਬਜ਼ੀ ਬਣਾਦਾ ਪਹਿਲੇ, ਫਿਰ ਬਾਅਦ ਕਰਦੀ ਫਿਰ ਪੈਕਿੰਗ। ਹਾਏ, ਮੈਂ ਦੀਦੀ ਨੂੰ ਪੁੱਛਣਾ ਹੈ ਕਿ ਸਵੇਰੇ ਜਾਣਾ ਕਿ ਸ਼ਾਮੀ ਜਾਣਾ, ਕਦੋਂ ਜਾਣਾ, ਠੀਕ ਹੈ? ਕਰਦਾ ਫੋਨ ਉਹਨੂੰ।